ਦੇਖੋ, ਗੱਲ ਇਹ ਆ ਕਿ ਸਰਕਾਰ ਦੇ ਤਿੰਨ ਮੰਤਰੀ ਆਏ, ਤਿੰਨਾਂ ਮੰਤਰੀਆਂ ਦੇ ਨਾਲ ਵਿਸਥਾਰ ਨਾਲ ਚਰਚਾ ਅੱਜ ਹੋਈ ਹੈ, ਬਰੀਕੀ ਚਰਚਾ ਹੋਈ ਹੈ। ਇਹ ਚਰਚਾ ਹੋਣ ਤੋਂ ਪਹਿਲਾਂ ਸਾਡੇ ਆਗੂਆਂ ਦੇ ਟਵਿੱਟਰ ਅਕਾਊਂਟ ਉਡਾਤੇ, ਸਾਡੇ ਪੇਜ ਬੁੱਕ ਫੇਸਬੁੱਕ ਦੇ ਪੇਜ ਉਡਾਤੇ, ਸਾਡਾ ਸਾਡੀਆਂ ਫੇਸਬੁੱਕਾਂ ਹੀ ਬੰਦ ਕਰਤੀਆਂ। ਉਹ ਸਾਰੇ ਤੇ ਗੱਲਬਾਤ ਹੋਈ ਹੈ। ਖਾਸ ਗੱਲ ਮੈਂ ਤੁਹਾਨੂੰ ਇਹ ਧਿਆਨ ਲਿਆ ਦਿਆਂ ਕਿ ਖਨੌਰੀ ਬਾਰਡਰ ਦੇ ਉੱਤੇ ਕੱਲ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਸੀ, ਇੱਕ ਇੰਪਲਾਈ ਫੜਿਆ ਸਾਡੇ ਕਿਸਾਨਾਂ ਨੇ ਔਰ ਸਾਡੇ ਅੰਦੋਲਨਕਾਰੀ ਨੌਜਵਾਨਾਂ ਨੂੰ ਪ੍ਰਵੋਕ ਕਰਦਾ ਉਹ ਫੜ ਕੇ ਪ੍ਰਸ਼ਾਸਨ ਨੂੰ ਫੜਾਇਆ, ਉਹਦੇ ਸਬੂਤ ਦਿੱਤੇ ਨੇ ਅੱਜ। ਤਾਂ ਉੱਥੇ ਵਿਸ਼ਵਾਸ ਦਵਾਇਆ ਸਰਕਾਰ ਨੇ ਕਿ ਇਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਅਸੀਂ, ਬਣਦੀ ਕਾਨੂੰਨੀ ਕਾਰਵਾਈ, ਔਰ ਨਾਲ ਦੀ ਨਾਲ ਜਿਹੜੇ ਤੁਹਾਡੇ ਆਹ ਪੇਜ ਵਗੈਰਾ ਬੰਦ ਹੋਏ ਨੇ, ਇਹ ਵੀ ਅੱਜ ਖੁਲਵਾ ਦਿਆਂਗੇ।
Subscribe to One India channel and never miss an update.